ਜੋ ਕਬੀਰ ਜੀ ਦੀ ਪੰਕਤੀ ਆਪ ਨੇ ਆਧਾਰ ਬਣਾਈ ਹੈ, ਉਸ ਵਿੱਚ ਹਲਾਲ ਸ਼ਬਦ ਵਰਤਿਆ ਗਿਆ ਹੈ, ਪਰ ਸ਼ਾਇਦ ਆਪ ਨੂੰ ਪਤਾ ਨਹੀਂ ਕਿ ਹਲਾਲ ਕਰਨ ਦਾ ਤਰੀਕਾ ਕੀ ਹੈ।
ਜੁਝਾਰ ਸਿੰਘ ਜੀ, ਤੁਸੀਂ ਕਦੇ ਬੱਕਰੇ ਨੂੰ ਝਟਕਾਉਂਦੇ ਦੇਖਿਆ ਹੈ? ਕਿੰਨੀ ਦੇਰ ਉਸਦੇ ਅੰਗ ਪੈਰ ਤੜਫਦੇ ਹਨ?
ਹਾਂਜੀ, ਦੇਖਿਆ ਤਾਂ ਸੀ ਇੱਕ ਵਾਰ ਮੁਰਗਾ ਤੜਪਦਾ ਹੋਇਆ, ਜਦੋਂ ਉਸ ਦਾ ਧੜ ਸਰੀਰ ਤੋਂ ਵੱਖ ਕਰ ਦਿੱਤਾ ਗਿਆ ਸੀ।
ਫੇਰ ਕਿਸੇ ਨੂੰ ਤੜਪਾ ਤੜਪਾ ਕੇ ਮਾਰਿਆ ਜਾਵੇ ਜਾਂ ਤੜਪਣ ਲਈ ਛੱਡ ਦਿੱਤਾ ਜਾਵੇ, ਕੋਈ ਫਰਕ ਹੈ?
ਕਹਿ ਤਾਂ ਠੀਕ ਰਹੇ ਹੋ, ਪਰ ਸ਼ਾਇਦ ਤੁਸੀਂ ਇਹ ਨਹੀਂ ਜਾਣਦੇ ਕਿ ਝਟਕਾ ਕਰਦੇ ਸਮੇਂ ਕਿੰਨੀਆਂ ਬਾਣੀਆਂ ਦਾ ਪਾਠ ਕਰਦੇ ਹਨ।
ਅੱਛਾ, ਜਿਹੜੀ ਗੁਰਬਾਣੀ ਜ਼ੋਰ ਜ਼ੁਲਮ ਤੋਂ ਅਗਾਹ ਕਰ ਰਹੀ ਹੈ ਅਤੇ ਗਲ ਵੱਢਣ ਵਾਲਿਆਂ ਨੂੰ ਹਤਿਆਰੇ ਕਹਿ ਕੇ ਸੰਬੋਧਨ ਕਰ ਰਹੀ ਹੈ, ਉਹ ਬਾਣੀ ਆਪਣੀ ਮੌਜੂਦਗੀ ਵਿੱਚ ਇਹ ਪਾਪ ਸਵੀਕਾਰ ਕਰੇਗੀ? ਜਪਜੀ ਸਾਹਿਬ ਵਿੱਚ ਰੋਜ਼ ਪੜ੍ਹਦੇ ਹੋ, ਅਸੰਖ ਗਲ ਵੱਢ ਹੱਤਿਆ ਕਮਾਹੇ।
ਕਹਿ ਤੇ ਠੀਕ ਰਹੇ ਹੋ।
ਗੁਰਬਾਣੀ ਪੜ੍ਹ ਕੇ ਕੋਈ ਦੇਸ਼ ਕਿਸੇ ਤੇ ਹਮਲਾ ਕਰ ਦੇਵੇ, ਅਤਿਆਚਾਰ ਕਰੇ, ਲੋਕਾਂ ਦਾ ਕਤਲ ਕਰ ਦੇਵੇ, ਫਿਰ ਇਹ ਜਾਇਜ਼ ਹੋ ਜਾਵੇਗਾ? ਇੱਕ ਗੱਲ ਦੀ ਹੋਰ ਪੁਸ਼ਟੀ ਕੀਤੀ ਹੈ ਕਿ ਮੁਸਲਮਾਨਾਂ ਦੀ ਮੰਨੀ ਪਰਮੰਨੀ ਦੀਨੀ ਕਤੇਬ ਦਾ ਕੋਈ ਕਲਮਾ ਜੀਵਨ ਗਲੇ ਛੁਰੀ ਦੀ ਇਜਾਜ਼ਤ ਨਹੀਂ ਦਿੰਦਾ ਤੇ ਨਾ ਹੀ ਪਵਿੱਤਰ ਗੁਰਬਾਣੀ ਵਿੱਚ ਕੋਈ ਐਸਾ ਵਾਕ ਹੈ ਜੋ ਜੀਵਾਂ ਦੇ ਗਲ ਵੱਢਣ ਨੂੰ ਸ਼ੁਭ ਆਚਾਰ ਮੰਨਦਾ ਹੈ। ਸਗੋਂ ਇਹ ਕਹਿਣਾ ਉਚਿਤ ਹੈ ਕਿ ਪਵਿੱਤਰ ਗੁਰਬਾਣੀ ਦੇ ਸ਼ਬਦਾਂ ਨੂੰ ਭ੍ਰਿਸ਼ਟ ਆਚਾਰਾਂ ਉੱਪਰ ਵਰਤਣਾ ਗੁਰਮੰਤਰ ਦੀ ਬੇਅਦਬੀ ਕਰਨੀ ਹੈ। ਇਸ ਤਰੀਕੇ ਨਾਲ ਹਰ ਕੋਈ ਬੁਰੇ ਕੰਮ ਕਰਨ ਵਾਲਾ ਬਦਮਾਸ਼ ਬੁਰੇ ਕੰਮ ਕਰਨ ਲਈ ਗੁਰਮੰਤਰ ਪੜ੍ਹ ਲਿਆ ਕਰਨਗੇ। ਹਰ ਹਰ ਕਰਹਿ ਨਿਤ ਕਪਟ ਕਮਾਵਹਿ, ਹਿਰਦਾ ਸੁੱਧ ਨਾ ਹੋਈ। ਅਨਦਿਨ ਕਰਮ ਕਰਹਿ ਬਹੁ ਤੇਰੇ, ਸੁਪਨੈ ਸੁਖ ਨਾ ਹੋਈ। ਬੁਰੇ ਕੰਮ ਕਰਨ ਲਈ ਨਾ ਹੀ ਸਤਿਗੁਰੂ ਸਹਾਈ ਹੁੰਦੇ ਹਨ ਤੇ ਨਾ ਹੀ ਵਿਕਾਰਾਂ ਤੋਂ ਹਟੇ ਬਿਨਾਂ ਵਿਕਾਰੀ ਪੁਰਸ਼ਾਂ ਦੇ ਬੰਧਨ ਕੱਟੇ ਜਾ ਸਕਦੇ ਹਨ। ਗੁਰੂ ਸਾਹਿਬ ਸਿੱਖ ਦੇ ਬੰਧਨ ਕੱਟਣ ਦੇ ਸਮਰੱਥ ਹਨ, ਪਰ ਸਿੱਖ ਵੀ ਗੁਰੂ ਜੀ ਦੇ ਵਰਜੇ ਵਿਕਾਰਾਂ ਤੋਂ ਹਟ ਜਾਏ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ।
ਠੀਕ ਕਹਿ ਰਹੇ ਹੋ ਤੁਸੀਂ। ਜਦੋਂ ਵਿਕਾਰਾਂ ਤੋਂ ਹਟੇ ਬਿਨਾਂ ਬੰਧਨ ਨਹੀਂ ਕੱਟੇ ਜਾ ਸਕਦੇ, ਤਦ ਵਿਕਾਰਾਂ ਵਿੱਚ ਪ੍ਰਵਿਰਤ ਹੋਇਆਂ ਕਿਵੇਂ ਕੱਟੇ ਜਾ ਸਕਦੇ ਹਨ? ਗੁਰ ਪੀਰ ਹਾਮਾ ਤਾਂ ਭਰੇ, ਜਾਂ ਮੁਰਦਾਰ ਨਾ ਖਾਏ।
ਨਾਲੇ ਵਿਕਾਰ ਕਰੀ ਜਾਣਾ, ਨਾਲੇ ਗੁਰਮੰਤਰ ਦੀ ਸਹਾਇਤਾ ਹਮਾਇਤ ਦੀ ਆਸ ਰੱਖਣੀ, ਮਾਨੋ ਸਦਾ ਲਈ ਵਿਕਾਰੀ ਬਣੇ ਰਹਿਣ ਦਾ ਸਹਾਰਾ ਗੁਰੂ ਪਾਸੋਂ ਮੰਗਣਾ ਹੈ।
ਇਹ ਤਾਂ ਗੁਰੂ ਸਾਹਿਬ ਹੀ ਪਾਪ ਕੱਟਣ ਅਤੇ ਤਜਾਉਣ ਨੂੰ ਸਮਰੱਥ ਹਨ, ਪਾਪ ਕਰਾਉਣ ਦੇ ਸਹਾਇਕ ਨਹੀਂ। ਜਦ ਬਿਰਤੀ ਵਿਕਾਰਾਂ ਵਿੱਚ ਹੀ ਖਚਿਤ ਹੈ, ਤਦ ਸਦੀਵ ਵਿਕਾਰਾਂ ਦੇ ਜੰਜਾਲ ਵਿਖੇ ਹੀ ਵੇੜੀ ਰਹਿਣੀ ਹੈ। ਮਨ ਜੰਜਾਲੀ ਵੇੜਿਆ ਭੀ ਜੰਜਾਲਾ ਮਾਹੇ, ਕਿਆ ਜਪ ਕਿਆ ਤਪ ਕੀਆ ਬ੍ਰਤ ਪੂਜਾ, ਜਾ ਕੈ ਹਿਰਦੈ ਭਾਉ ਹੈ ਦੂਜਾ। ਅਨਕਾਏ ਰਾਤੜਿਆ ਵਾੜ ਦੁਹੇਲੀ RAM, ਪਾਪ ਕਮਾਵੰਦਿਆਂ ਤੇਰਾ ਕੋਇ ਨਾ ਬੇਲੀ RAM।
ਸੋ ਭਾਈ ਹੁਣ ਤੇ ਸਿੱਧ ਹੈ, ਜੈਸਾ ਕਿ ਹਲਾਲ ਕਰ ਜੀਆਂ ਨੂੰ ਜਾਨੋਂ ਮਾਰਨਾ ਜ਼ੋਰ ਅਤੇ ਜ਼ਬਰ ਹੈ, ਵੈਸੇ ਹੀ ਝਟਕੇ ਦੇ ਬਹਾਨੇ ਜੀਆਂ ਦਾ ਘਾਤ ਕਰਨਾ ਵੀ ਜ਼ੋਰ ਅਤੇ ਜ਼ਬਰਦਸਤੀ ਹੈ। ਫਰਕ ਭੇਦ ਬਿਲਕੁਲ ਨਹੀਂ ਹੈ।